ਸਾਨੂੰ ਜਿੱਦਾਂ ਕੀ ਪਤਾ ਹੈਗਾ ਕਿ ਪੰਜਾਬ ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈਗਾ ਜਿਹੜਾ ਹੈਗਾ ਜਿਹੜੀ ਡੋਮਿਨੇਸ਼ਨ ਦੀ ਜਿਹੜੀ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਅੰਨੂ ਸ਼ਿਸ਼ੀਸ਼ ਤੇ ਅੱਜ ਜਿਹੜਾ ਹੈਗਾ ਅੱਜ ਰੇਲਵੇ ਸਟੇਸ਼ਨ ਦੀ ਜਿਹੜੀ ਹੈਗੀ। ਗੁਦਾਸਪੁਰ ਰੇਲਵੇ ਸਟੇਸ਼ਨ ਦੇ ਨਾਮ ਨਾਲ ਗੁਦਾਸਪੁਰ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ ਉਹ ਸਾਰੇ ਚੱਕ ਕੇ ਦੇ ਹੈਗੇ ਉੱਥੇ ਬੈਸ਼ਰਡ ਅਫਸਰਸ ਐਂਡ ਜਿਹੜੇ ਐਸ ਐਚ ਓਸ ਹੈਗੇ ਇਸ ਤੋਂ ਇਲਾਵਾ ਜੜੀ ਸਪੈਸ਼ਲ ਟੀਮਾਂ ਹੈ ਐਸ ਓ ਜੀ ਹੋਈ ਸਾਰਿਆਂ ਦੀ ਡਿਊਟੀ ਜਿਹੜੀ ਇਹਦੀ ਲਾਈ ਗਈ ਹੈਗਾ। ਇਹਦੇ ਨਾਲ ਹੀ ਜਿਹੜੀ ਹੈਗੀ ਪ੍ਰੋਪਰ ਜਿਹੜੀ ਐਂਟੀ ਸ਼ਾਪਟਾ ਉਹ اسی ਮਾਰਕੀਟ ਦੇ ਵਿੱਚ ਵੀ ਕਰੇ ਹੈਗੇ ਨੇ ਪਾਰਕਿੰਗਸ ਦੇ ਵਿੱਚ ਵੀ ਕਰੇ ਹੈਗੇ ਉਹ ਸਾਰਾ ਸਾਡੀ ਜਿਹੜੀ ਐਕਸਟੈਂਸਿਵ ਐਕਸਰਸਾਈਜ਼ ਹੈ ਉਹ ਅਗੇ ਵੀ ਕੰਟੀਨਿਊ ਹੋਏਗੀ ਪੰਜਾਬ 'ਚ ਲੜਵੀ ਕੀਤਾ ਗਿਆ ਦਿੱਲੀ 'ਚ ਇਹਦੇ 'ਚ ਬੜਾ ਹੈਗਾ ਕਿ ਬਾਰਡਰ ਜੇਸ਼ਨ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਹਮੇਸ਼ਾ ਜਿਹੜਾ ਹੈਗਾ ਅ ਅ ਗੁਰਦਾਸਪੁਰ ਪੁਲਿਸ ਹਮੇਸ਼ਾ ਜਿਹੜੀ ਹੈਗੀ ਅ ਇਹਦੀ ਡੋਮੀਨੇਸ਼ਨ ਐਕਸਰਸਾਈਜ਼ ਦੇ ਵਿੱਚ ਐਂਡ ਪ੍ਰੋਪਰ ਚੈਕਿੰਗ ਮੇਨਟੇਨ ਕਰਨ ਦੇ ਵਿੱਚ ਜਿਹੜਾ ਹੈਗਾ ਪ੍ਰੋਐਕਟਿਵ ਜਿਹੜੀ ਜਿੰਦੀ ਹੈਗੀ ਬਾਰਡਰ ਦੀ ਗੱਲ ਕੀਤੀ ਹੈ ਰਾਤ ਨੂੰ ਕਿੰਨੇ ਚੰਗੇ ਕੀਆ ਦੇਖੋ ਰਾਤ ਨੂੰ ਤੁਸੀਂ ਦੇਖਿਆ ਹੋਗਾ ਰਾਤ ਨੂੰ ਸਾਡੀ ਸਪੈਸ਼ਲ ਲਾਈਨ ਡੋਮੀਨੇਸ਼ਨ ਐਕਸਰਸਾਈਜ਼ ਹੁੰਦੀ ਹੈ ਛੜੇ 11:52 ਇਹੋ ਲਾ ਸਾਡੀ ਵੀ ਲੱਗੇ ਹੈਗੇ ਅਗੇ ਚੁਟ ਜੁਆਇੰਟ ਤੱਕ ਬੰਦੀ ਜੜੀ ਵੀ ਇਸ ਹਫਤੇ ਨਾਲ ਹੈ ਕੋਈ ਬੜਾ ਜਿਹਾ ਚਰੀ ਹੈ ਤੁਹਾਨੂੰ ਜਿੱਦਾਂ ਕੀ ਪਤਾ ਹੈਗਾ ਕਿ ਪੰਜਾਬ ਪੁਲਿਸ ਲੋ ਲਗਾਤਾਰ ਜਿਹੜਾ ਹੈਗਾ ਜਿਹੜਾ ਹੈਗਾ ਅਜਿਹੇ ਡੋਮਿਨੇਸ਼ਨ ਬੜੀ ਐਕਸਰਸਾਈਜ਼ ਲੋ ਕੀਤੀ ਜਾ ਰਹੀ ਹੋਈ ਅੰਨੂਸੀ ਸੀਰੀਜ਼ ਤੇ ਅੱਜ ਜਿਹੜਾ ਹੈਗਾ ਅੱਜ ਰੇਲਵੇ ਸਟੇਸ਼ਨ ਦੀ ਜੜੀ ਹੈਗੀ ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨਾਲ-ਨਾਲ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ ਉਹ ਸਾਰੇ ਚੱਕ ਕੇ ਦੇ ਹੈਗੇ ਉੱਥੇ ਗੈਸ਼ਰ ਅਫਸਰਸ ਐਂਡ ਜਿਹੜੇ ਐਸ ਐਚਓਸ ਹੈਗੇ ਇਸ ਤੋਂ ਲਾ ਕੇ ਜਿਹੜੀ ਸਪੈਸ਼ਲ ਟੀਮ ਆ ਹੈ ਐਸਓਜੀ ਹੋਈ ਸਾਰਿਆਂ ਦੀ ਡਿਊਟੀ ਜਿਹੜੀ ਇਹਦੀ ਲਈ ਗਈ ਹੈਗਾ ਇਹਦੇ ਨਾਲ ਹੀ ਜਿਹੜੀ ਹੈਗੀ ਪ੍ਰੋਪਰ ਜਿਹੜੀ ਐਂਟੀਸ਼ਪੋਟਾ ਚੈੱਕ ਹੈਗਾ वो अभी मार्केट के भी कर रहे हैं पार्किंग भी कर रहे हैं तो सारा साक्सटेंसिव एक्सरसाइज है, है। ए बड़ा है बॉर्डर रीजन करके जो है गुरदसपुर हमेशा जरा गुरदसपुर पुलिस हमेशा जी है एरिया डोमीनेशन एक्सरसाइज एंड प्रोपर चैकिंग मेनटेन करने के प्रोपर एक्टिविटी जी रही है ਬੋੜ ਰਹੀ ਇਹਦੀ ਗੱਲ ਕੀਤੀ ਹੈ ਰਾਜੂ ਕਿੰਨਾ ਚੰਗ ਕੀਤਾ ਹੈ ਦੇਖੋ ਰਾਤ ਨੂੰ ਤੁਸੀਂ ਦੇਖੋਗਾ ਰਾਤ ਨੂੰ ਸਾਡੀ ਸਪੈਸ਼ਲ ਲਾਈਨ ਡੋਮੀਨੇਸ਼ਨ ਐਕਸਰਸਾਈਜ਼ ਜੁਣ 1852 ਇਹੋ ਲਾ ਸਾਡੇ ਪੱਖੋਂ ਜਿਹੜੀ ਸਪੈਸ਼ਲ ਮਾ ਕੇ ਵੀ ਲੱਗਦੇ ਹੈਗੇ ਅੱਗੇ ਜੋਇੰਟ ਟੱਕ ਬੰਦੀ ਜਿਹੜੀ ਵੀ ਇਸ ਹਫਤੇ ਨਾਲ ਕੋਈ ਬੜਾ ਜਿਹਾ